ਸਾਡੇ ਨਾਲ ਇਸ ਵੇਲੇ ਚਰਨਜੀਤ ਸਿੰਘ ਚੰਨੀ ਜੀ ਦੇ ਬੇਟੇ ਨਵਜੀਤ ਸਿੰਘ ਨੇ, ਜੋ ਜਲੰਧਰ 'ਚ ਨਾਮਜ਼ਦਗੀ ਪੱਤਰ ਦਾਇਰ ਕਰਨ ਆਏ ਨੇ। ਤੁਹਾਡੇ ਪਿਤਾ ਹੁਣ ਆਫੀਸ਼ੀਅਲੀ ਉਮੀਦਵਾਰ ਹੋ ਗਏ ਨੇ ਜਲੰਧਰ ਦੇ ਵਿੱਚ। ਜਲੰਧਰ ਦੇ ਲੋਕਾਂ ਨੇ ਫਤਵਾ ਦੇਣਾ 1 ਜੂਨ ਨੂੰ। ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦਾ ਜਾਏਗਾ ਇਲੈਕਸ਼ਨ?
ਦੇਖੋ, ਤੁਸੀਂ ਅੱਜ ਦੇ ਇਕੱਠ ਨਾਲ ਦੇਖ ਸਕਦੇ ਹੋ ਵੀ ਕਿਵੇਂ ਸਾਨੂੰ ਜਲੰਧਰ ਦੇ ਲੋਕ ਪਿਆਰ ਕਰ ਰਹੇ ਹੈ। ਇੱਕ ਤਰਫਾ ਮਾਹੌਲ ਬਣਿਆ ਹੋਇਆ। ਤੁਸੀਂ ਬਾਕੀਆਂ ਦੀ ਵੀ ਅੱਜ ਦੀ ਕਵਰੇਜ ਲਿੱਤੀ ਹੋਣੀ, ਤੁਸੀਂ ਉਹਨਾਂ ਨੂੰ ਕੰਪੇਅਰ ਕਰਕੇ ਦੇਖੋਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿੱਧਰ ਨੂੰ ਇਲੈਕਸ਼ਨ ਜਾ ਰਿਹਾ।
ਕਿਸ ਤਰ੍ਹਾਂ ਦੀ ਰਣਨੀਤੀਆਂ ਤੁਸੀਂ ਵੀ ਬਤੌਰ ਬੇਟੇ ਆਪਣੇ ਪਿਤਾ ਨੂੰ ਦੱਸ ਰਹੇ ਹੋ ਕਿ ਇਸ ਤਰ੍ਹਾਂ ਦੇ, ਕਿਉਂਕਿ ਤੁਸੀਂ ਯੁਵਾ ਹੋ, ਤੁਸੀਂ ਜਲਦੀ ਚੀਜ਼ਾਂ ਨੂੰ ਹੋਰ ਵੀ ਸਮਝ ਰਹੇ ਹੋਵੋਗੇ, ਹੋਰ ਮੁੱਦਿਆਂ ਨੂੰ ਵੀ, ਕੀ ਫੀਡਬੈਕ ਦੇ ਰਹੇ ਹੋ ਤੁਸੀਂ ਆਪਣੇ ਪਿਤਾ ਨੂੰ?
ਦੇਖੋ, ਹਜੇ ਤਾਂ ਅਸੀਂ ਇਲੈਕਸ਼ਨ ਕੈਂਪੇਨ ਨੂੰ ਚਲਾ ਰਹੇ ਹਾਂ ਅਤੇ ਮੈਂ ਜਿੱਥੇ ਜਿੱਥੇ ਮੇਰੀ ਡਿਊਟੀ ਇਲੈਕਸ਼ਨ ਕੈਂਪੇਨ ਦੀ ਲੱਗਦੀ ਹੈ, ਮੈਂ ਉੱਦਾਂ ਚੱਲ ਰਿਹਾ, ਉੱਥੇ ਉੱਥੇ ਮੈਂ ਆਪਣੀ ਡਿਊਟੀ ਨਿਭਾ ਰਿਹਾ। ਬਾਕੀ ਜੋ ਸਾਡੇ ਮੂਹਰੇ ਮੁੱਦੇ ਆਉਂਦੇ ਆ, ਅਸੀਂ ਉਹਨਾਂ ਨੂੰ ਆਪਣੇ ਪਿਤਾ ਨਾਲ ਰਾਤ ਨੂੰ ਡਿਸਕਸ ਕਰਦੇ ਹਾਂ ਅਤੇ ਉਹਨਾਂ ਨੂੰ ਕਿਵੇਂ ਚੋਣ ਮੈਨੀਫੈਸਟੋ 'ਚ ਲੈ ਕੇ ਆਉਣਾ, ਉਹਦੇ 'ਤੇ ਅਸੀਂ ਆਪ ਉਹਨਾਂ ਨੂੰ ਡਿਸਕਸ਼ਨ ਕਰਕੇ ਉਹਨਾਂ ਨੂੰ ਅੱਗੇ ਲੈ
ਤੁਸੀਂ ਕਿਉਂਕਿ ਮੁੱਦੇ ਤੁਹਾਨੂੰ ਪਤਾ ਲੱਗ ਰਹੇ ਨੇ ਕਿ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਇਹੀ ਕਹਿ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਬਾਹਰੀ ਉਮੀਦਵਾਰ ਨੇ, ਬਾਹਰ ਤੋਂ ਆਏ ਹੋਏ ਨੇ। ਉਸ ਚੀਜ਼ ਨੂੰ ਤੁਸੀਂ ਹੁਣ ਤੱਕ ਕਿੰਨਾ ਕੁ ਰਿਕਵਰ ਕਰ ਲਿਆ, ਕਿੰਨਾ ਕੁ ਕਾਊਂਟਰ ਕਰਤਾ ਤਾ?
ਵੀਰੇ, ਇਹਦਾ ਕੋਈ ਫਰਕ ਹੀ ਨਹੀਂ ਹੈ ਬਾਹਰੀ ਉਮੀਦਵਾਰ ਵਾਲੇ ਦਾ। ਅਸੀਂ ਜਦੋਂ ਪਹਿਲਾਂ ਤਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਸੀ, ਤਦ ਪੂਰੇ ਉਸ 'ਚ ਪੰਜਾਬ 'ਚ ਹੀ ਘੁੰਮੇ ਹਾਂ, ਤਾਂ ਪੰਜਾਬ ਤੋਂ ਬਾਹਰ ਤੋਂ ਤਾਂ ਨਹੀਂ ਆਏ ਹੋਏ, ਪੰਜਾਬ ਦੇ ਹੀ ਹੈ। ਇੱਥੇ ਸਾਡੇ ਉਹਨਾਂ ਨੇ ਦੱਸਿਆ ਵੀ ਹੈ, ਜਠੇਰੇ ਵੀ ਹੈ ਸਾਡੇ। ਸੋ ਅਸੀਂ ਆਪਣਿਆਂ 'ਚ ਹੀ ਆਏ ਹੋਏ ਹਾਂ। ਲੋਕ ਜੇ ਸਾਨੂੰ ਪਿਆਰ ਕਰ ਰਹੇ ਆ, ਜੇ ਇੱਥੇ ਪਾਰਟੀਆਂ ਨੇ ਸਰਵੇ ਕਰਾਇਆ, ਜੇ ਉਹਨਾਂ ਦੀ ਆਵਾਜ਼ ਆਈ ਪਾਰਟੀ ਨੇ ਤਾਂ ਸਾਨੂੰ ਟਿਕਟ ਦਿੱਤੀ ਹੈ, ਤਾਂ ਅੱਜ ਲੋਕ ਸਾਡੇ ਨਾਲ ਉਮੜ ਰਹੇ ਆ। ਲੋਕ ਸਾਨੂੰ ਆਪਣਾ ਸਮਝਦੇ ਆ, ਇੱਥੇ ਲੋਕ ਸਾਡਾ ਚੰਨੀ ਕਹਿੰਦੇ ਆ।
ਦੁਆਬੇ ਦੇ ਵਿੱਚ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀਗੇ ਤੇ ਇੱਕ ਪਪੂਲਰ ਕਾਫੀ ਹੋ ਗਏ ਸੀਗੇ ਇੱਥੇ ਨੇਤਾ। ਜਦੋਂ ਹੁਣ ਲੋਕ ਤੁਹਾਨੂੰ ਮਿਲਦੇ ਨੇ, ਤੁਹਾਡੇ ਪਿਤਾ ਦੇ ਬਾਰੇ ਕੀ ਦੱਸਦੇ ਨੇ? ਉਸ ਜਿਹੜਾ 3 ਮਹੀਨੇ ਦਾ ਕਾਰਜਕਾਲ ਸੀਗਾ, ਉਹਦੇ ਬਾਰੇ ਕੀ ਫੀਡਬੈਕ ਦਿੰਦੇ ਨੇ?
ਲੋਕ ਇੰਨੀ ਖੁਸ਼ੀ ਨਾਲ ਮੈਨੂੰ ਮਿਲਦੇ ਨੇ ਅਤੇ ਜਿਹੜੇ ਪਿੰਡ 'ਚ ਵੀ ਜਾਵਾਂ, ਇੰਨੀ ਖੁਸ਼ੀ ਨਾਲ ਦੱਸਦੇ ਨੇ। ਕਈਆਂ ਦੇ ਉੱਥੇ ਬਿਜਲੀ ਦੇ ਬਿੱਲ ਮਾਫ ਹੋਏ ਆ, ਪਾਣੀ ਦੀ ਟੈਂਕੀਆਂ ਦੇ ਬਿੱਲ ਮਾਫ ਹੋਏ ਆ, ਲਾਲ ਲਕੀਰ ਦੇ ਅੰਦਰ ਉਹਨਾਂ ਨੂੰ ਫਾਇਦਾ ਹੋਇਆ। ਸੋ ਉਹਨਾਂ ਦੀ ਕਾਰਜਕਾਰੀ ਜਿਹੜੀ ਉਹਨਾਂ ਨੇ ਉਸ ਸਮੇਂ ਕੀਤੀ, ਬਈ ਕਿੰਨੇ ਗਰਾਊਂਡ ਟੂ ਅਰਥ ਰਹਿ ਕੇ ਉਹਨਾਂ ਨੇ ਲੋਕਾਂ ਦੇ ਵਿੱਚ ਰਹਿ ਕੇ ਕੰਮ ਕੀਤਾ, ਆਪਣੀ ਸੀਐਮਸ਼ਿਪ ਨਿਭਾਈ, ਉਹ ਉਹਨਾਂ ਦੇ ਸੋਬਰਪਨ ਨੂੰ ਲੋਕ ਇੱਥੇ ਦੇ ਪਸੰਦ ਕਰਦੇ ਨੇ।
ਆਖਰੀ ਪ੍ਰਸ਼ਨ ਹੈ, ਕਿਉਂਕਿ ਪਰਿਵਾਰ ਵੀ ਦੋ ਆਮੋ ਸਾਹਮਣੇ ਨੇ, ਮਹਿੰਦਰ ਸਿੰਘ ਕੇਪੀ ਉਹਨਾਂ ਨਾਲ ਤੁਹਾਡਾ ਪਰਿਵਾਰਿਕ ਰਿਸ਼ਤਾ ਵੀ ਪੈਂਦਾ, ਤਾਂ ਪਰ ਸਿਆਸਤ ਦੇ ਤੌਰ ਤੇ ਤਾਂ ਆਮੋ ਸਾਹਮਣੇ ਹੋ, ਕਿ ਪਰਿਵਾਰਕ ਤੌਰ ਤੇ ਤਾਂ ਨਹੀਂ ਕੋਈ ਅਸਰ ਪੈਂਦਾ ਇਸ ਚੀਜ਼ ਦਾ?
ਨਹੀਂ, ਦੇਖੋ, ਉਹ ਪੋਲੀਟੀਕਲ ਸੋਚ ਉਹਨਾਂ ਦੀ ਹੁਣ ਹੋਰ ਬਦਲ ਗਈ ਹੈ। ਸਾਡੀ ਪੋਲੀਟੀਕਲ ਸੋਚ congress ਹੈ, ਅਸੀਂ ਆਪਣੇ ਸਟੈਂਡ 'ਤੇ ਖੜ੍ਹੇ।
ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਨਵਜੀਤ ਸਿੰਘ, ਚਰਨਜੀਤ ਸਿੰਘ ਚੰਨੀ ਦੇ ਬੇਟੇ, ਜਿਨ੍ਹਾਂ ਨੇ ਦੱਸਿਆ ਕਿ ਲੋਕ ਚਰਨਜੀਤ ਸਿੰਘ ਚੰਨੀ ਨੂੰ ਅਪਣਾ ਰਹੇ ਨੇ ਔਰ ਉਹਨਾਂ ਦੇ 3 ਸਾਲ ਦਾ ਜਿਹੜਾ ਕਾਰਜਕਾਲ ਹੈ ਉਹਨੂੰ ਲੈ ਕੇ ਇੱਕ ਪੋਜ਼ਿਟਿਵ ਫੀਡਬੈਕ ਦੇ ਰਹੇ ਨੇ। ਕੈਮਰਾਮੈਨ ਜਤਿਨ ਦੇ ਨਾਲ ਰਿਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।